करनी हरिया संतान को बेनती है कि, कि साहब के रखना है जी थी जिम्मेवारी है समूह साह संत को बेनती है कि वाहगुरु काली ना करो ਬਸ ਸਤਿ ਸ਼੍ਰੀ ਅਕਾਲ ਜੀ ਗਾਗਰ ਦੇ ਕੋਲੋਂ ਸੇ ਨੂੰ ਸਾਤ ਮੀਟਰ ਲੱਜਾਵੇ ਵਾਯੂਵਿਦਿ ਕਾ ਖਾਲਸਾ ਵਾਯੂਵਿਦਿ ਫਸੇ ਦਾਸ ਕਵਲਜੀ ਸਿੰਘ ਸੇਵਾਇਲ ਪ੍ਰੋਗਰਾਮ ਚਾਰੀ ਤੇ ਸੋਸਾਇਟੀ ਆ ਨਗਰ ਕੀਰਤਨ ਗੱਟਿਆ ਗਿਆ ਜਿਹੜਾ ਕਿ ਪਤਿਸਵ ਦਾ ਸਥਾਨ ਤੋਂ ਹੋਵਣ ਲੱਗਿਆ ਕਿ ਬਹੁਤ ਵਧੀਆ ਗੱਲ ਬੜਾ ਵੱਡਾ ਉਪਰਾਲਾ ਹੈ ਜੀ ਹਰ ਸਾਲ ਦੀ ਤਰ੍ਹਾਂ ਐਸਾ ਵਾਲੀ ਬੜੀ ਵੱਡੀ ਗੀਂਤੀ ਦੇ ਵਿੱਚ ਨਗਰ ਕੀਰਤਨ ਗਿਆ ਜੀ ਇਹ ਹਰ ਸਾਲ ਆ ਰਿਹਾ ਆ ਰਿਹਾ ਤੇ ਬਹੁਤ ਵਧੀਆ ਉਪਰਾਲਾ ਆ ਬਹੁਤ ਸੰਗਤ ਜੀਓ ਸਰਦਾਬ ਇੰਨੀ ਕਿ ਬਾਬਾ ਜੀ ਦੇ ਵੇਟ ਕੀ ਬਹੁਤ ساری ਸੰਗਤ ਜਾ ਰਹੀ ਹੈ ਬਹੁਤ ਸਾਰੀ ਅੱਧਾ ਅਮਰਸਰ ਜਾ ਰਿਹਾ ਹੈ ਤੁਸੀਂ ਦੇਖੇਗਾ ਕਿ ਵੱਡੇ ਵੱਡੇ ਗਿਣਤੀ ਵਿੱਚ ਸੰਗਤ ਪਹੁੰਚੇ ਦੂਰ ਦਰਾਡੇ ਇਲਾਕੇ ਤੋਂ ਪਹੁੰਚੀ ਬਹੁਤ ਜਿਆਦੀ ਦੇਸ਼ਾਂ ਤੋਂ ਵੀ ਵਿਦੇਸ਼ਾਂ ਤੋਂ ਵੀ ਖਾਲੀ ਆਪਾਂ ਦੂਰ ਦਰਦ ਦੀ ਗੱਲ ਕਰੀਏ ਤੇ ਦੇਸ਼ਾਂ ਵਿਦੇਸ਼ਾਂ ਤੋਂ ਵੀ ਸੰਗਤ ਆਂਦੀ ਆ ਤੇ ਬਹੁਤ ਵਧੀਆ ਹੀ ਬਹੁਤ ਵਧੀਆ ਬਹੁਤ ਵਧੀਆ ਇਹਦੇ ਇਸ ਮੌਕੇ ਤੇ ਬਹੁਤ ਮਾਣ ਮਹਿਸੂਸ ਕਰਦੇ ਆ ਕਿ ਅਮਰਸਰ ਨਗਰੀ ਦੇ ਵਿੱਚ ਪੈਦਾ ਹੋਏ ਆ ਅਸੀਂ ਮਾਣ ਮਹਿਸੂਸ ਕਰਦੇ ਆ ਕਿ ਬਾਬਾ ਜੀ ਦੀ ਗੋਦੀ 'ਚ ਬੈਠੇ ਆ ਅਸਰੇ ਤੇ ਬਾਬਾ ਜੀ ਅਸਰੇ ਮਾਣ ਮਹਿਸੂਸ ਹੋ ਰਿਹਾ ਪੂਰਾ ਕੀ ਆਖਲੇ ਕਿ ਬਾਬਾ ਜੀ ਦਾ ਜਨਮ ਦਿਨ ਮਨਾ ਰਹੇ ਆ ਵਾਈ ਗੁੱਟੀ ਦਾ ਖਾਲਸਾ ਵਾਈ ਫਤਿਹ ਜੀ ਪਰਮਜੀਤ ਸਿੰਘ ਆਜਾ ਅੱਜ ਨਗਰ ਕਿਰਤਨ ਕੱਢਿਆ ਜਾ ਰਿਹਾ ਕੀ ਕਹਿਣਾ ਚਾਹੋਗੇ ਨਗਰ ਕਿਰਤਨ ਬਹੁਤ ਹੀ ਵਧੀਆ ਉਪਰਾਲਾ ਸੰਕਟਾਂ ਕਰ ਰਹੀਆਂ ਨੇ ਸ਼ਰੋਣੀ ਕਮੇਟੀ ਦੁਆਰਾ ਜਾਂ ਫੋਰਸ ਸੋਸਾਇਟੀਆਂ ਜਿਹੜੀਆਂ ਬਹੁਤ ਜ਼ਿਆਰੀਆਂ ਸੋਸਾਇਟੀਆਂ ਜਿਹੜੀਆਂ ਅਸੀਂ ਕਰ ਰਹੇ ਕਿ ਜਿਸ ਤਰ੍ਹਾਂ ਅੱਗੇ ਨਗਰ ਕਿਰਤਨ ਨਿਕਲਦਾ ਸਟਾਪ ਰਹਿ ਤ ਵਧੀਆ ਤਗਾਵ ਦੇ ਵਿੱਚ ਆ ਰਹੀ ਬਹੁਤ ਵੱਡਾ ਨਗਰ ਕਿਰਤਨ ਨਿਕਲੇ ਮਾਲੇ ਦਾ ਸੋਸਾਇਟੀਆਂ ਰਲ ਕੇ ਜਥੇਬੰਦੀਆਂ ਰਲ ਕੇ ਬਹੁਤ ਵਧੀਆ ਜਿਹੜਾ ਉਪਰਾਲਾ ਕਰ ਰਹੀਆਂ ਨੇ ਵਹਿਮ ਦੇਖਣ ਨਹੀਂ ਸੋਧ ਤੇ ਇੰਨੇ ਕਿ ਟਰੱਕ ਬਾਹਰੋਂ ਆਏ ਟਰਾਲੀਆਂ ਆਈਆਂ ਨੇ ਇੰਨਾਂ ਕਿ ਸੰਗਤਾਂ ਪਹੁੰਚਿਆ ਮਮਾ ਕੇ ਅੱਜ ਨੇ ਬਹੁਤ ਵੱਡਾ ਨਗਰ ਕੀਰਤਨ ਗਿਆ ਸੰਗਤਾਂ ਪਰਿਵਾਰਾਂ ਸਮੇਤ ਪਹੁੰਚੀਆਂ ਦੇਖੇ ਕਿ ਬੱਚੇ ਦੇ ਬੱਚੇ ਹੀ ਨਾਲ ਜੋ ਨਾਲੇ ਬੱਚਾ ਜੀ ਬੜੇ ਤਿਆਰੀ ਨਾਲ ਸਿੰਘ ਸੱਜ ਕੇ ਤਿਆਰ ਬੱਚੇ ਛੋਟੇ ਹੁਣ ਬੱਚੇ ਜਿਹੜੇ ਸਿੰਘ ਸੱਜ ਕੇ ਤਿਆਰ ਹੋਏ ਨੇ ਬੱਚਿਆਂ ਚ ਇਹਨਾਂ ਚੋ ਸ਼ਾਹ ਹੈ ਨਗਰ ਕੀਰਤਨ ਦੇ ਵਿੱਚ ਬਹੁਤ ਜ਼ਿਆਦਾ ਸ਼ਾਹ ਜਣ ਬੱਚੇ ਵੀ ਨਾ ਜਿ ਕੋ ਸਰੇ ਸਰੇ ਤੜਕੇ ਉੱਠ ਕੇ ਬੱਚੇ ਮਾਰਿਆ ਨਾਲ ਲੈ ਕੇ ਉਪਰਾਲਾ ਕਰਕੇ ਜਾ ਰਹੇ ਨੇ ਇਹ ਕਹਿੰਦਾ ਕਿ ਮਾਪਿਆਂ ਦੀ ਬੜੀ ਇਹਨਾਂ ਦੇ ਵਿੱਚ ਸਰਬਾਪਾਹੁਣਾ ਜਿਹੜਾ ਬੱਚਾ ਨੂੰ ਤਿਆਰ ਕਰਕੇ ਸਿਰ ਉਠ ਕੇ ਲੈ ਕੇ ਗਏ ਨੇ ਕਿ ਮਾਰੇ ਦਾ ਬੜਾ ਸ਼ੁਕਰਾਨਾ ਕਰਦੇ ਹਾਂ ਵੀ ਮਾਰੇ ਦੀ ਬੜੀ ਕਿਰਪਾ ਤੇ ਵਧੀਆਂ ਨਜ਼ਰ ਕਿਤਾ ਬਹੁਤ ਵਧੀਆਂ ਨਜ਼ਰ ਕਿਤਾ ਨਿਕਲਿਆ ਜੀ ਕਾ ਖਾਲਸਾ ਵਹਿਰਦੀ ਕੀ ਫਤਿਹ ਸੂਰਾ ਸੂ ਪਛਾਨੀ ਹੈ ਜੋ ਲਰੇਦੀਨ ਕੇ ਹੈ ਤੁਰਜਾ ਫੁਰਜਾ ਕੱਟ ਮਰੇ ਕਬੂ ਨਾ ਛਾਡੇ ਖੇਤ ਤਨ ਤਨ ਬਾਬਾ ਦੀਪ ਸਿੰਘ ਸ਼ਹੀਦਾਂ ਦੇ ਜਨਮ ਦਿਹਾੜੇ ਨੂੰ ਸਮਰਪਿਤ ਹਰ ਸਾਲ ਸ਼ਹੀਦਾਂ ਦੇ ਪਾਵਨ ਸਥਾਨ ਤੋਂ ਪ੍ਰਾਰੰਭ ਹੋ ਕੇ ਤੇ ਸ਼ਹੀਦਾਂ ਦੇ ਜਨਮ ਸਥਾਨ ਕੋਲ ਸਿੰਨ ਸਾਹਿਬ ਵਿਖੇ ਇੱਕ ਵਿਸ਼ਾਲ ਨਗਰ ਕੀਰਤਨ ਹਰ ਸਾਲ ਸਜਾਇਆ ਜਾਂਦਾ ਇਸ ਨਗਰ ਕੀਰਤਨ ਦੀ ਅਗਵਾਈ ਪੰਜ ਪਿਆਰੇ ਨਿਸ਼ਾਨਚੀ ਸਾਹਿਬ ਅਤੇ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਤੇ ਸਰਬੱਤ ਸੰਗਤਾਂ ਆਪ ਕਰਦੀਆਂ ਨੇ ਤੇ ਸ਼ਹੀਦਾ ਨੇ ਕਿਰਪਾ ਬਖਸ਼ਿਸ਼ ਕਰਕੇ ਆਪਣੇ ਸੇਵਕ ਜਥੇਦਾਰ 바ਵਾ ਸਿੰਘ ਜੀ ਮੈਂਬਰਸ਼ਿਪ ਨਹੀਂ ਗੁਰਦੁਆਰਾ ਪ੍ਰਬੰਧਕ ਕਮੇਟੀ ਜੋ ਨੇ ਉਹਨਾਂ ਨੂੰ ਤੇ ਉਹਨਾਂ ਦੇ ਸਮੁੱਚੇ ਪਰਿਵਾਰ ਨੂੰ ਇਹ ਸੇਵਾ ਦਿੱਤੀ ਆ ਸਤਿਗੁਰੂ ਸੱਚੇ ਪਾਤਸ਼ਾਹ ਜਿੰਨੀਆਂ ਵੀ ਸੰਗਤਾਂ ਇਸ ਨਗਰ ਕੀਰਤਨ ਦੇ ਵਿੱਚ ਹਾਜ਼ਰੀ ਭਰ ਰਹੀਆਂ ਸ਼ਹੀਦ ਸਿੰਘ ਸਾਰਿਆਂ ਦੇ ਸੀਸ ਤੇ ਮੇਰ ਭਰਿਆ ਹੱਥ ਰੱਖਣ ਤੇ ਜਥੇਦਾਰ 바ਵਾ ਸਿੰਘ ਉਹਨਾਂ ਦੇ ਪਰਿਵਾਰ ਨੂੰ ਇਹ ਸੇਵਾ ਨਿਭਾਉਣ ਦਾ ਬਲ ਬਖਸ਼ਿਸ਼ ਕਰਨ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤ